ਮਾਤਾ ਜੀ, ਤੁਹਾਡੀ ਅਮਾਨਤ ਲੈ ਕੇ ਆਏ ਹਾਂ, ਪਛਾਣ ਲਓ। ਆਂਹਦੇ ਜਦੋਂ ਇਹ ਗੱਲ ਆਖੀ ਤੇ ਗੋਬਿੰਦ ਰਾਏ ਨੇ ਝੋਲੀ ਅੱਡ ਲਈ। ਲੋਕ ਫਿਰ ਹੈਰਾਨ ਸਨ ਵੀ ਮਹਾਰਾਜ ਝੋਲੀ ਅੱਡ ਕੇ ਭੇਟਾ ਲੈਣ ਦੇ ਕੀ ਲੈ ਕੇ ਆਇਆ। ਸੁਣੀਏ, ਉਸ ਵੇਲੇ ਗੁਰੂ ਗੋਬਿੰਦ ਰਾਏ ਸੱਚੇ ਪਾਤਸ਼ਾਹ ਮਹਾਰਾਜ, ਕੁਝ ਬੰਦੇ ਦਲੇਰ ਵੀ ਹੁੰਦੇ ਆ, ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਇਹ ਕੀ ਲੈ ਕੇ ਆਏ ਦਾ ਇੰਨਾ ਅਦਬ ਹੋ ਰਿਹਾ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਠਹਿਰੋ, ਮੈਂ ਗੁਰੂ ਨਾਨਕ ਮਹਾਰਾਜ ਦੀ ਗੱਦੀ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਨਾ, ਤੇ ਤੁਸੀਂ ਮੇਰੇ ਵਾਸਤੇ ਤੋਹਫਾ ਲੈ ਕੇ ਆਏ ਜੇ। ਇੱਕ ਤੋਹਫਾ ਮੈਨੂੰ ਹਿੰਦੁਸਤਾਨ ਦੇ ਸ਼ਖਸੀ ਬਾਦਸ਼ਾਹ ਨੇ ਵੀ ਭੇਜਿਆ, ਮੈਂ ਵਿਖਾਉਣਾ ਤੁਹਾਨੂੰ। ਆਂਹਦੇ ਜਦੋਂ ਉਤਲੀ ਗੰਢ ਖੋਲ੍ਹੀ ਤੇ ਥੱਲੇ ਲਹੂ ਦੇ ਨਾਲ ਉਹ ਭਿੱਜੀ ਗੰਢ ਵੇਖੀ, ਜਿਹੜੇ ਸ਼ਰਧਾਲੂ ਸੀ ਉਹ ਜਾਣ ਗਏ ਵੀ ਭਾਈ ਜੈਤਾ ਦਿੱਲੀਓਂ ਆਇਆ। ਆਓ ਗੁਰੂ ਕੇ ਸਿੱਖੋ, ਗੁਰੂ ਗੋਬਿੰਦ ਰਾਏ ਮਹਾਰਾਜ ਉਸ ਭਾਈ ਜੈਤੇ ਨੂੰ ਕੀ ਪੁੱਛ ਰਹੇ ਆ, ਤੇ ਭਾਈ ਜੈਤਾ ਨੈਰਾਂ ਨੈਣਾਂ ਦੇ ਵਿੱਚੋਂ ਨੀਰ ਵਹਾ ਕੇ ਸਾਰੀ ਦਿੱਲੀ ਦੀ ਵਾਰਤਾ ਜੋ ਗੁਰੂ ਸਾਹਿਬ ਦੇ ਸਾਹਮਣੇ ਭਰੇ ਦਰਬਾਰ ਸੁਣਾ ਰਿਹਾ। ਬੜੇ ਦਿਲ ਤੇ ਹੱਥ ਰੱਖ ਕੇ ਸੁਣਨ ਵਾਲੀ ਕਵਿਤਾ ਹੈ। ਕਿਸ ਤਰ੍ਹਾਂ ਗੁਰੂ ਕੇ ਸਿੱਖਾਂ ਨੂੰ ਸ਼ਹੀਦ ਕੀਤਾ ਭਾਈ ਜੈਤਾ, ਕਿਸ ਤਰ੍ਹਾਂ ਸੁਣਾ ਰਿਹਾ ਵਾ।
ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਖੋਲ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ।
ਖੋਲ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ।
ਖੋਲ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ।
ਖੋਲ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ।
ਮਤੀ ਦਾ ਸਿਆਰੇ ਨਾਲ ਤੇਰਿਆ, ਪਾਉਂਦਾ ਤਰਖਾਣ ਜਿਵੇਂ ਚੀਰ ਨੂੰ।
ਮਤੀ ਦਾਸ ਆਰੇ ਨਾਲ ਚੀਰਿਆ, ਪਾਉਂਦਾ ਤਰਖਾਣ ਜਿਵੇਂ ਚੀਰ ਨੂੰ।
ਸਿੱਧ ਕੋ ਜਰਾ ਨਾ ਸਿੱਖ ਡੋਲਿਆ, ਉਹ ਡੋਲਿਆ, ਸਿੱਧ ਕੋ ਜਰਾ ਨਾ ਸਿੱਖ ਡੋਲਿਆ, ਮੁਖ ਵਿੱਚੋਂ ਹੋਏ ਨਾ ਉਚਾਰਿਆ।
ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗ ਰੇਟਾ ਬੇਟਾ ਆਪਣਾ, ਜੇ ਤੈਨੂੰ ਗੁਰਾਂ ਨੇ ਛਾਤੀ ਲਾ ਲਿਆ।
ਫੇਰ ਵਾਰੀ ਆਈ ਸਤੀ ਦਾਸ ਦੀ, ਰੂਹ ਚ ਲਪੇਟ ਉਹਨੂੰ ਸਾੜਿਆ।
ਫੇਰ ਵਾਰੀ ਆਈ ਸਤੀ ਦਾਸ ਦੀ, ਰੂਹ ਚ ਲਪੇਟ ਉਹਨੂੰ ਸਾੜਿਆ।
ਫੇਰ ਵਾਰੀ ਆਈ ਸਤੀ ਦਾਸ ਦੀ, ਰੂਹ ਚ ਲਪੇਟ ਉਹਨੂੰ ਸਾੜਿਆ।
ਫੇਰ ਵਾਰੀ ਆਈ ਸਤੀ ਦਾਸ ਦੀ, ਰੂਹ ਚ ਲਪੇਟ ਉਹਨੂੰ ਸਾੜਿਆ।
ਉਹ ਵੀ ਨਾਲ ਸਿਰ ਦੇ ਨਿਭਾ ਗਿਆ, ਕੋਈ ਸਿੱਖ ਸਿੱਧ ਕੋ ਨਾ ਹਾਰਿਆ।
ਉਹ ਵੀ ਨਾਲ ਸਿਰ ਦੇ ਨਿਭਾ ਗਿਆ, ਕੋਈ ਸਿੱਖ ਸਿੱਧ ਕੋ ਨਾ ਹਾਰਿਆ।
ਕੋਈ ਸਿੱਖ ਸਿੱਧ ਕੋ ਨਾ ਡੋਲਿਆ, ਉਹ ਡੋਲਿਆ, ਕੋਈ ਸਿੱਖ ਸਿੱਧ ਕੋ ਨਾ ਡੋਲਿਆ, ਜ਼ੋਰ ਸੀ ਰੰਗ ਨੇ ਲਗਾ ਲਿਆ।
ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੇ ਤੈਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੇ ਤੈਨੂੰ ਗੁਰਾਂ ਨੇ ਛਾਤੀ ਲਾ ਲਿਆ।
ਤੱਕ ਕੇ ਦਿਆਲੇ ਕੇ ਪਾਪੀਓ, ਖੂਨ ਕਿਉਂ ਬਦੋਸ਼ੀਆਂ ਦਾ ਡੋਲਦੇ।
ਤੱਕ ਕੇ ਦਿਆਲ ਕੇ ਪਾਪੀਓ, ਖੂਨ ਕਿਉਂ ਬਦੋਸ਼ੀਆਂ ਦਾ ਡੋਲਦੇ।
ਦੋਜ਼ਖ ਦੀ ਅੱਗ ਵਿੱਚ ਸੜੋਗੇ, ਪਾਪ ਵਾਲੀ ਤੱਕੜੀ ਜੋ ਤੋਲਦੇ।
ਦੋਜ਼ਖ ਦੀ ਅੱਗ ਵਿੱਚ ਸੜੋਗੇ, ਪਾਪ ਵਾਲੀ ਤੱਕੜੀ ਜੋ ਤੋਲਦੇ।
ਇਸੇ ਗੱਲੋਂ ਗੁਰੂ ਜੀ ਦੇ ਸਿੱਖ ਨੂੰ, ਉਹ ਸਿੱਖ ਨੂੰ, ਇਸੇ ਗੱਲੋਂ ਗੁਰੂ ਜੀ ਦੇ ਸਿੱਖ ਨੂੰ ਦੇਗ ਵਿੱਚ ਜ਼ਾਲਮਾਂ ਉਬਾਲਿਆ।
ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੇ ਤੈਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੇ ਤੈਨੂੰ ਗੁਰਾਂ ਨੇ ਛਾਤੀ ਲਾ ਲਿਆ।
ਓ ਦੇਗ ਤੇ ਤੇਗ ਤੇ ਤਨੀ ਤੇ ਜਦੋਂ ਜ਼ਾਲਮਾਂ ਤੇਗ ਨਾਲ ਜ਼ੋਰ ਦੇ ਚਲਾਈ ਸੀ।
ਤੇਗ ਦੇ ਤਣੀ ਤੇ ਜਦੋਂ ਜ਼ਾਲਮਾਂ ਤੇਗ ਨਾਲ ਜ਼ੋਰ ਦੇ ਚਲਾਈ ਸੀ।
ਧੜ ਨਾਲੋਂ ਸੀਸ ਵੱਖ ਹੋ ਗਿਆ, ਜ਼ੋਰ ਦੀ ਹਨੇਰੀ ਕਾਲੀ ਆਈ ਸੀ।
ਧੜ ਨਾਲੋਂ ਸੀਸ ਵੱਖ ਹੋ ਗਿਆ, ਸ਼ੇਰ ਦੀ ਹਨੋਰੀ ਜਦੋਂ ਆਈ ਸੀ।
ਸੁੰਦਰ ਰੁਮਾਲ ਚ ਲਪੇਟ ਕੇ ਜੈਤੇ ਫਿਰ ਸੀਸ ਨੂੰ ਉਠਾ ਲਿਆ।
ਕਹਿ ਕੇ ਰੰਗਰੇਟਾ ਬੇਟਾ ਆਪਣਾ, ਛੇਤੀ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਛੇਤੀ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਇਸ ਤੋਂ ਅੱਗੇ ਕਿ ਪਾਣਾ ਬੀਤਿਆ, ਇਹ ਤਾਂ ਜਾਣੇ ਓਏ ਕਰਤਾਰ ਜੀ।
ਇਸ ਤੋਂ ਅੱਗੇ ਕੀ ਪੜ ਬੀਤਿਆ, ਇਹ ਤਾਂ ਜਾਣੇ ਉਹ ਕਰਤਾਰ ਜੀ।
ਇਸ ਤੋਂ ਅੱਗੇ ਕਿ ਪਾਣਾ ਬੀਤਿਆ, ਇਹ ਤੇ ਜਾਣੇ ਓਏ ਕਰਤਾਰ ਜੀ।
ਇਸ ਤੋਂ ਅੱਗੇ ਕੀ ਪੜ ਬੀਤਿਆ, ਇਹ ਤਾਂ ਜਾਣੇ ਉਹ ਕਰਤਾਰ ਜੀ।
ਮੈਂ ਤਾਂ ਲੈ ਕੇ ਗੁਰੂ ਜੀ ਦਾ ਸੀਸ ਨੂੰ ਇੱਥੇ ਪੁੱਜਾ ਮੰਜ਼ਲਾਂ ਨੂੰ ਮਾਰ ਜੀ।
ਮੈਂ ਤਾਂ ਲੈ ਕੇ ਗੁਰੂ ਜੀ ਦੇ ਸੀਸ ਨੂੰ ਇੱਥੇ ਪੁੱਜਾ ਮੰਜ਼ਲਾਂ ਨੂੰ ਮਾਰ ਜੀ।
ਬੰਦਾ ਸਾਨ ਚੀਜ਼ ਸੱਚੇ ਪਾਤਸ਼ਾਹ ਪਾਤਸ਼ਾਹ, ਬੰਦਾ ਸਾਨ ਚੀਜ਼ ਸੱਚੇ ਪਾਤਸ਼ਾਹ, ਆਪੇ ਤੁਸਾਂ ਕਾਰਜ ਕਰਾ ਲਿਆ।
ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ
ਆਪਣਾ,
ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।